ਕਿਸੇ ਸ਼ਾਹੂਕਾਰ ਨੇ ਚੰਦਨ ਦੀ ਲੱਕੜ ਖਰੀਦ ਕੇ ਰੱਖ ਲਈ। ਪਤਾ ਕਿਉਂ? ਉਹਨੂੰ ਪਤਾ ਲੱਗਾ ਵੀ ਮੇਰੇ ਰਾਜ ਦਾ ਜਿਹੜਾ ਰਾਜਾ ਹੈ ਉਹ ਬਿਮਾਰ ਪੈ ਗਿਆ, ਵੈਦਾਂ ਤੋਂ ਠੀਕ ਨਹੀਂ ਹੋ ਰਿਹਾ, ਦਵਾਈ ਨਹੀਂ ਲੱਗ ਰਹੀ। ਖਬਰ ਫੈਲ ਗਈ ਵੀ ਰਾਜਾ ਬਿਮਾਰ ਹੈ, ਦਵਾਈ ਕੰਮ ਨਹੀਂ ਕਰ ਰਹੀ, ਵੈਦ ਜਵਾਬ ਦੇ ਰਹੇ ਨੇ। ਤੇ ਸ਼ਾਹੂਕਾਰ ਦੇ ਮਨ 'ਚ ਪਤਾ ਕੀ ਆਇਆ? ਰਾਜੇ ਨੇ ਮਰ ਜਾਣਾ, ਰਾਜੇ ਦੇ ਸੰਸਕਾਰ ਲਈ ਚੰਦਨ ਚਾਹੀਦਾ, ਪਹਿਲਾਂ ਹੀ ਖਰੀਦ ਕੇ ਰੱਖ ਲਓ, ਮੇਰੇ ਕੋਲੋਂ ਖਰੀਦਣਗੇ ਮਹਿੰਗਾ ਵਿਕੇਗਾ। ਚੰਦਨ ਪਹਿਲਾਂ ਹੀ ਖਰੀਦ ਲੈਣਾ, ਜਦੋਂ ਮੇਰੇ ਕੋਲੋਂ ਖਰੀਦਣਗੇ ਮੇਰਾ ਮਹਿੰਗਾ ਵਿਕੇਗਾ, ਕਿਉਂਕਿ ਲੋੜ ਹੈ ਰਾਜੇ ਦੀ ਪੂਰੀ ਚਿਖਾ ਚੰਦਨ ਦੀ ਬਣ। ਉਹਨੇ ਚੰਦਨ ਲੱਖਾਂ ਦਾ ਖਰੀਦ ਕੇ ਰੱਖ ਲਿਆ, ਇੰਤਜ਼ਾਰ ਕਰਦਾ ਰਾਜਾ ਕਦੋਂ ਮਰੇ, ਮੇਰੇ ਪੈਸੇ ਦੁੱਗਣੇ ਹੋਣ। ਪਰ ਸਾਧ ਸੰਗਤ, ਕੰਮ ਉਲਟ ਹੋ ਗਿਆ। ਰੱਬ ਦੀ ਕੁਦਰਤ, ਰਾਜੇ ਨੂੰ ਦਵਾਈ ਲੱਗ ਗਈ, ਉਹ ਠੀਕ ਹੋਣ ਲੱਗ ਪਿਆ। ਕਿਸੇ ਬਾਰੇ ਬੁਰਾ ਸੋਚੋਗੇ ਉਹਦਾ ਭਲਾ ਹੋਣ ਲੱਗ ਪੈਣਾ, ਤੁਹਾਨੂੰ ਰਿਵਰਸ ਦੁੱਗਣਾ ਮਿਲਣ ਲੱਗ ਪੈਣਾ। ਤਾਈਓ ਮਹਾਰਾਜ ਨੇ ਕਿਹਾ ਚੰਗੇ ਦਾ ਬੁਰਾ ਸੋਚਣਾ ਤਾਂ ਬਹੁਤ ਮਾੜੀ ਗੱਲ ਹੈ। ਉਹ ਸਿੱਖਾ ਤੈਨੂੰ ਤਾਂ ਹੁਕਮ ਹੈ ਬੁਰੇ ਦਾ ਵੀ ਭਲਾ ਕਰਨਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਝ ਪਾਏ। ਉਹ ਸ਼ਾਹੂਕਾਰ ਨੇ ਚੰਦਨ ਖਰੀਦ ਕੇ ਰੱਖ ਲਿਆ, ਰਾਜੇ ਨੂੰ ਦਵਾਈ ਲੱਗ ਗਈ, ਉਹ ਤੰਦਰੁਸਤ ਹੋਣ ਲੱਗ ਪਿਆ। ਉਧਰ ਰਾਜਾ ਤੰਦਰੁਸਤ ਹੋ ਰਿਹਾ, ਇੱਧਰ ਸ਼ਾਹੂਕਾਰ ਬਿਮਾਰ ਹੋਣ ਲੱਗ ਪਿਆ। ਕਿਉਂ? ਚਿੰਤਾ ਜੋ ਵੱਧ ਗਈ, ਮੇਰਾ ਤਾਂ ਲੱਖਾਂ ਡੁੱਬ ਗਿਆ, ਇੰਨਾ ਚੰਦਨ ਕਿਹਨੇ ਖਰੀਦਣਾ? ਕਿਸੇ ਦਾ ਕੋਈ ਬਜ਼ੁਰਗ ਅਮੀਰ ਬੰਦੇ ਦਾ ਮਰੇ, ਉਹ ਵੀ ਕਿਲੋ ਅੱਧ ਕਿਲੋ ਖਰੀਦ ਕੇ ਲੈ ਕੇ ਜਾਂਦਾ, ਇੰਨਾ ਚੰਦਨ ਕਿਹਨੇ ਖਰੀਦਣਾ, ਪੈਸੇ ਡੁੱਬ ਗਏ ਨੇ। ਉਹ ਬਿਮਾਰੀ ਵਿੱਚ ਚਲਾ ਗਿਆ, ਸੋਚ ਸੋਚ ਕੇ ਚਿੰਤਾ ਵਿੱਚ ਬਿਮਾਰ ਹੋਣ ਲੱਗ ਪਿਆ। ਇੰਨੇ ਨੂੰ ਰਾਜਾ ਤੰਦਰੁਸਤ ਹੋ ਗਿਆ। ਕਈ ਮਹੀਨਿਆਂ ਬਾਅਦ ਰਾਜਾ ਤੰਦਰੁਸਤ ਹੋ ਕੇ ਕਹਿੰਦਾ ਅੱਜ ਮੈਂ ਪਰਜਾ 'ਚ ਗੇੜਾ ਮਾਰਨਾ, ਅੱਜ ਮੈਂ ਠੀਕ ਹਾਂ। ਮੰਤਰੀ ਨਾਲ ਨੇ, ਲੋਹ ਲਸ਼ਕਰ ਨਾਲ ਹੈ। ਜਦੋਂ ਮਨ ਸਾਰੇ ਸ਼ਹਿਰ ਵਿੱਚ ਉਹਨੇ ਗੇੜਾ ਮਾਰਿਆ, ਜਿਹੜੇ ਚੌਂਕ ਵਿੱਚ ਸ਼ਾਹੂਕਾਰ ਦਾ ਹੱਟ ਚੱਲਦਾ ਹੈ ਨਾ, ਸ਼ਾਹੂਕਾਰ ਹੈ ਉਹ ਸ਼ਾਹੂਕਾਰ ਦਾ ਜਿਹੜੇ ਚੌਂਕ ਵਿੱਚ ਵੱਡੀ ਬਿਲਡਿੰਗ ਹੈ, ਥੱਲੇ ਹੱਟ ਚੱਲਦਾ, ਸ਼ਾਹੂਕਾਰਾ ਚੱਲਦਾ, ਰਾਜਾ ਉੱਥੇ ਹੀ ਆ ਕੇ ਚੌਂਕ 'ਚ ਖੜ ਗਿਆ। ਉਹਨੇ ਚਾਰ ਚੁਫੇਰਾ ਵੇਖਿਆ, ਕਹਿੰਦਾ ਬਹੁਤ ਮਹੀਨਿਆਂ ਬਾਅਦ ਮੈਂ ਆਪਣੀ ਪਰਜਾ 'ਚ ਆਇਆ। ਮੰਤਰੀ ਨੂੰ ਪੁੱਛਦਾ ਬਿਲਡਿੰਗ ਕਿਹਦੀ ਹੈ? ਕਹਿੰਦਾ ਜੀ ਹੁਣੇ ਪਤਾ ਕਰਵਾ ਲੈਂਦੇ ਆ। ਕਹਿੰਦਾ ਇਹ ਬਿਲਡਿੰਗ ਬਹੁਤ ਪੁਰਾਣੀ ਹੈ ਤੇ ਮੈਨੂੰ ਇਹ ਚੌਂਕ ਵਿੱਚ ਚੰਗੀ ਨਹੀਂ ਲੱਗ ਰਹੀ, ਇਹਨੂੰ ਢਾਣ ਦਾ ਹੁਕਮ ਦਿਓ, ਜਿਹਦੀ ਜਗ੍ਹਾ ਉਹਨੂੰ ਪੈਸੇ ਤਾਰ ਦਿਓ, ਜਗ੍ਹਾ ਖਾਲੀ ਕਰਾ ਕੇ ਬਿਲਡਿੰਗ ਢਾਹ ਦਿਓ, ਇੱਥੇ ਪਾਰਕ ਬਣਾਓ, ਇਹ ਚੌਂਕ ਵਿੱਚ ਵਧੀਆ ਪਾਰਕ ਹੋਣੀ ਚਾਹੀਦੀ। ਮੰਤਰੀ ਨੇ ਕਿਹਾ ਜੀ ਜੋ ਹੁਕਮ। ਰਾਜਾ ਚਲਾ ਗਿਆ। ਅਗਲੇ ਦਿਨ ਨੋਟਿਸ ਆ ਗਿਆ ਸ਼ਾਹੂਕਾਰ ਨੂੰ, ਬਿਲਡਿੰਗ ਖਾਲੀ ਕਰ ਦਿਓ, ਪੈਸੇ ਖਜ਼ਾਨੇ ਵਿੱਚੋਂ ਚੁੱਕ ਲਓ ਤੇ ਇੱਥੇ ਢਾਹ ਕੇ ਪਾਰਕ ਬਣਨੀ ਹੈ। ਸ਼ਾਹੂਕਾਰ ਹੋਰ ਬਿਮਾਰ ਪੈ ਗਿਆ ਵੀ ਤੇ ਕੰਮ ਹੀ ਵਿਗੜ ਗਿਆ, ਮੇਰਾ ਕਾਰੋਬਾਰ ਹੀ ਉੱਜੜ ਗਿਆ ਇੱਥੋਂ, ਮੈਂ ਜਗ੍ਹਾ ਹੋਰ ਕਿੱਥੇ ਲਵਾਂਗਾ, ਇੱਥੇ ਪੁਰਾਣਾ ਕਾਰੋਬਾਰ ਹੈ, ਚੌਂਕ ਵਿੱਚ ਹੈ, ਅੱਡਾ ਬਣਿਆ ਹੋਇਆ ਹੈ। ਚਿੰਤਾ ਵਿੱਚ ਡੁੱਬ ਗਿਆ। ਉਹਨੇ ਜਾ ਕੇ ਮੰਤਰੀ ਨੂੰ ਹੱਥ ਪੈਰ ਜੋੜੇ, ਮੰਤਰੀ ਤੋਂ ਮਾਫੀ ਮੰਗਦਾ, ਕਿਰਪਾ ਕਰੋ ਜੀ ਮੇਰਾ ਅੱਡਾ ਵਸਦਾ ਰਹਿ ਜਾਏ, ਮੈਂ ਉੱਜੜ ਜਾਵਾਂਗਾ, ਮੇਰੇ ਬੱਚੇ ਕੀ ਕਰਨਗੇ।
ਮੰਤਰੀ ਨੇ ਕਿਹਾ, ਸੱਜਣਾ ਗੱਲ ਇਹ ਹੈ, ਤੇਰੀ ਬਿਲਡਿੰਗ ਪਿਛਲੇ ਚਾਲੀ ਸਾਲ ਤੋਂ ਤਾਂ ਮੈਂ ਵੇਖ ਰਿਹਾ, ਤੇਰੀ ਬਿਲਡਿੰਗ ਪਿਛਲੇ ਚਾਲੀ ਸਾਲਾਂ ਤੋਂ ਮੈਂ ਵੇਖ ਰਿਹਾ, ਇਹ ਤੋਂ ਵੀ ਪਹਿਲਾਂ ਦੀ ਬਣੀ ਹੋਏਗੀ। ਅੱਜ ਤੱਕ ਰਾਜਾ ਉੱਥੋਂ ਵੀਹ ਵਾਰ ਲੰਘਿਆ, ਕਦੇ ਰਾਜੇ ਨੇ ਬਿਲਡਿੰਗ ਢਾਹਣ ਦਾ ਹੁਕਮ ਨਹੀਂ ਦਿੱਤਾ। ਅਚਾਨਕ ਤੇਰੀ ਬਿਲਡਿੰਗ ਢਾਹਣ ਦਾ ਹੁਕਮ ਹੋਇਆ, ਤੂੰ ਸੱਚੋ ਸੱਚ ਦੱਸ। ਮੰਤਰੀ ਬੜਾ ਸੂਝਵਾਨ ਧਾਰਮਿਕ ਸੀ, ਉਹਨੇ ਕਿਹਾ ਸੱਚੋ ਸੱਚ ਦੱਸ, ਤੂੰ ਕਿਸੇ ਦਾ ਬੁਰਾ ਤੇ ਨਹੀਂ ਚਿਤਵਦਾ? ਤੇਰਾ ਬੁਰਾ ਤਾਂ ਹੋਣ ਲੱਗਾ, ਤੂੰ ਚਿੱਤ ਵਿੱਚ ਕਿਸੇ ਦਾ ਬੁਰਾ ਤੇ ਨਹੀਂ ਚਿਤਵਦਾ? ਉਹਨੇ ਕਿਹਾ ਜੀ ਕਿਸੇ ਦਾ ਕੀ ਚਿਤਵਣਾ, ਮੈਂ ਤਾਂ ਰਾਜੇ ਦਾ ਹੀ ਚਿਤਵ ਰਿਹਾ। ਮੈਂ ਤੇ ਚੰਦਨ ਖਰੀਦ ਕੇ ਰੱਖਿਆ ਲੱਖਾਂ ਰੁਪਏ, ਰਾਜਾ ਮਰੇ ਮੇਰਾ ਚੰਦਨ ਦੁੱਗਣਾ ਹੋ ਕੇ ਵਿਕੇਗਾ, ਮੈਨੂੰ ਪੈਸੇ ਵਧਣਗੇ। ਰਾਜਾ ਤੰਦਰੁਸਤ ਹੋ ਗਿਆ, ਮੈਂ ਬਿਮਾਰ ਵੀ ਹੋ ਗਿਆ ਤੇ ਮੇਰਾ ਕਾਰੋਬਾਰ ਵੀ ਉੱਜੜ ਚੱਲਿਆ। ਮੰਤਰੀ ਨੇ ਕਿਹਾ ਅੱਛਾ ਫਿਰ ਤੂੰ ਭਲਾ ਸੋਚਣਾ ਸ਼ੁਰੂ ਕਰ ਹੁਣ, ਕਿਉਂਕਿ ਉਹ ਮੰਤਰੀ ਧਾਰਮਿਕ ਸੀ। ਹੁਣ ਤੂੰ ਭਲਾ ਸੋਚਣਾ ਸ਼ੁਰੂ ਕਰ, ਰੋਜ਼ ਰਾਜੇ ਦਾ ਭਲਾ ਮੰਗ। ਸ਼ਾਹੂਕਾਰ ਇੱਕ ਨੋਟਿਸ ਲੱਗਾ ਹੋਇਆ, ਰੋਜ਼ ਪੜ੍ਹਦਾ ਡਰਦਾ, ਪਰ ਰੋਜ਼ ਰੱਬ ਕੋਲੋਂ ਭਲਾ ਮੰਗਦਾ, ਰੱਬ ਜੀ ਰਾਜੇ ਦਾ ਭਲਾ ਕਰੋ, ਮੈਂ ਮਾੜਾ ਸੋਚਿਆ ਮੈਨੂੰ ਮਾਫ ਕਰੋ, ਰਾਜੇ ਦਾ ਭਲਾ ਕਰੋ, ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ ਪੱਲੇ ਸਭ ਕੁਛ ਪਾਏ। ਮਹੀਨਾ ਡੇਢ ਲੰਘ ਗਿਆ, ਰਾਜਾ ਫਿਰ ਉਧਰੋਂ ਲੰਘਿਆ। ਉਹਨੇ ਚੌਂਕ 'ਚ ਬਿਲਡਿੰਗ ਵੇਖੀ, ਗੁੱਸੇ 'ਚ ਬੋਲਿਆ, ਮੰਤਰੀ ਨੂੰ ਬੁਲਾਓ, ਇਹ ਬਿਲਡਿੰਗ ਢਾਈ ਕਿਉਂ ਨਹੀਂ ਅਜੇ ਤੱਕ? ਇੱਥੇ ਪਾਰਕ ਬਣਨੀ ਚਾਹੀਦੀ ਸੀ। ਉਨਕਾ ਬਾਦਸ਼ਾਹ ਸਲਾਮਤ, ਗੁਸਤਾਖੀ ਮਾਫ, ਨੋਟਿਸ ਭੇਜ ਦਿੱਤਾ, ਅਜੇ ਪੈਸੇ ਚੁੱਕੇ ਨਹੀਂ ਗਏ, ਬਸ ਛੇਤੀ ਇਹ ਬਿਲਡਿੰਗ ਢਾਹ ਦਾਂਗੇ, ਪਰ ਇੱਕ ਵਾਰ ਆਪਣੇ ਫੈਸਲੇ ਤੇ ਜੇ ਤੁਸੀਂ ਗੌਰ ਕਰ ਲਓ, ਮੇਰਾ ਮਨ ਕਹਿੰਦਾ ਪੁਰਾਣੀਆਂ ਬਿਲਡਿੰਗਾਂ ਸ਼ਹਿਰ ਦਾ ਸ਼ਿੰਗਾਰ ਹੁੰਦੀਆਂ ਨੇ, ਸਾਂਭ ਕੇ ਰੱਖਣੀਆਂ ਚਾਹੀਦੀਆਂ ਨੇ, ਬਾਕੀ ਜਿਵੇਂ ਤੁਹਾਡਾ ਹੁਕਮ, ਹੁਕਮ ਦੀ ਤਾਮੀਰ ਹੋਏਗੀ। ਇੱਕਦਮ ਰਾਜੇ ਦੀ ਸੁਰਤ ਘੁੰਮ ਗਈ। ਉਹਨੇ ਕਿਹਾ ਗੱਲ ਤੂੰ ਸਹੀ ਕਹੀ ਹੈ, ਪੁਰਾਤਨ ਬਿਲਡਿੰਗਾਂ ਸ਼ਹਿਰ ਦਾ ਸ਼ਿੰਗਾਰ ਹੁੰਦੀਆਂ ਨੇ, ਸਾਂਭਣੀ ਚਾਹੀਦੀ ਹੈ। ਇੰਜ ਕਰੋ ਫਿਰ ਇਹਨੂੰ ਢਾਇਓ ਨਾ ਬਿਲਡਿੰਗ ਨੂੰ, ਜਿਹਦੀ ਵੀ ਹੈ, ਇੰਜ ਕਰੋ ਸਰਕਾਰੀ ਖਰਚੇ ਤੇ ਇਸ ਬਿਲਡਿੰਗ ਦੀ ਮੁਰੰਮਤ ਕਰਾ ਕੇ ਇਹਨੂੰ ਸੋਹਣਾ ਰੰਗ ਕਰਾ ਦਿਓ, ਇਹ ਦੂਰੋਂ ਸੋਹਣੀ ਲੱਗੇ। ਸ਼ਹਿਰ ਵੜਦਿਆਂ ਪੁਰਾਣੀ ਬਿਲਡਿੰਗ ਸ਼ਹਿਰ ਦਾ ਸ਼ਿੰਗਾਰ ਹੈ, ਇਹਨੂੰ ਸਰਕਾਰੀ ਖਰਚੇ ਤੇ ਰੰਗ ਕਰਾਓ। ਹੁਣ ਸਰਕਾਰੀ ਖਰਚੇ ਤੇ ਮੁਰੰਮਤ ਹੋਈ, ਸਰਕਾਰੀ ਖਰਚੇ ਤੇ ਰੰਗ ਹੋਇਆ, ਸ਼ਾਹੂਕਾਰ ਦਾ ਭਲਾ ਹੋ ਗਿਆ। ਕਾਹਦੇ ਨਾਲ? ਦੂਜੇ ਦਾ ਭਲਾ ਚਿਤਵਣ ਨਾਲ। ਇਹ ਗੱਲ ਪਾਤਸ਼ਾਹ ਨੇ ਬਾਣੀ ਵਿੱਚ ਸਮੁੱਚੀ ਮਨੁੱਖਤਾ ਨੂੰ ਕਹੀ ਹੈ, ਪਰ ਕਾ ਬੁਰਾ ਨਾ ਰੱਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਕਿਸੇ ਬਾਰੇ ਬੁਰਾ ਚਿਤਵੋਗੇ ਨਾ, ਉਹਦੇ ਚਿੱਤ 'ਚ ਆਟੋਮੈਟਿਕ ਖਿਆਲ ਆ ਜਾਣਾ। ਇਹ ਤੁਹਾਡਾ ਤਜਰਬਾ ਰਹਿਣਾ, ਤੁਹਾਨੂੰ ਬੰਦਾ ਬਾਹਰੋਂ ਬੁਲਾ ਕੇ ਵੀ ਲੰਘ ਜਾਏ ਪਿਆਰ ਨਾਲ, ਘਰ ਜਾਂਦਿਆਂ ਤੁਹਾਡੇ ਮਨ 'ਚ ਫੁਰਨ ਆਉਣਾ ਵੀ ਉਹਦੇ ਬੰਦੇ ਦੇ ਮਨ 'ਚ ਸੀ ਕੁਛ।
ਬਾਹਰੋਂ ਤਾਂ ਬੁਲਾ ਕੇ ਗਿਆ, ਵਿੱਚ ਸੀ ਉਹਦੇ ਮਨ 'ਚ ਕੁਝ। ਮਨ ਦੇ ਖਿਆਲ ਇੱਕ ਦੂਜੇ ਤੱਕ ਸੁਰਤੀ ਚਲੀ ਜਾਂਦੀ, ਇਹਨੂੰ ਟੈਲੀਪੈਥੀ ਕਿਹਾ। ਇਹ ਵਿਗਿਆਨ ਦੀ ਪਕੜ ਵਿੱਚ ਹੈ। ਅਗਲੀ ਗੱਲ ਜਿਹੜੀ ਮੈਂ ਕਹਿਣ ਲੱਗਾ, ਉਹ ਵਿਗਿਆਨ ਦੀ ਪਕੜ ਵਿੱਚ ਨਹੀਂ ਆਈ, ਸਦੀਆਂ ਤੋਂ ਕਹੀ ਹੈ। ਜਿਸ ਦਿਨ ਆਏਗੀ, ਉਦਣ ਵਿਗਿਆਨ ਵਾਲੇ ਉਹਦਾ ਨਾਮ ਰੱਖਣਗੇ। ਜਿੱਦਣ ਸਾਇੰਸ ਵਿਗਿਆਨ ਦੀ ਪਕੜ ਵਿੱਚ ਆਏਗੀ ਆਉਣ ਵਾਲੇ ਵਕਤ 'ਚ, ਉਦਣ ਵਿਗਿਆਨ ਉਹਦਾ ਨਾਮ ਜ਼ਰੂਰ ਰੱਖੇਗੀ। ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਇਤਿਹਾਸ ਵਿੱਚ ਵੀ ਆਇਆ ਕੀ ਹੈ, ਖਾਵੇ ਕੋਈ ਹੋਰ ਤੇ ਪਹੁੰਚ ਕਿਸੇ ਹੋਰ ਤੱਕ ਜਾਵੇ। ਸਿੱਖਾ ਸਿਮਰਨ ਤੂੰ ਕਰੇ, ਤੇਰਾ ਸਿਮਰਨ ਤੇਰੇ ਕਰਮਾਂ ਤੱਕ ਪਹੁੰਚ ਜਾਏ। ਉਹ ਕੀਤਾ ਹੋਇਆ ਸੰਗਤ ਵਿੱਚ ਸਿਮਰਨ ਤੇਰੇ ਅਗੇਤਰ ਨੂੰ ਵੀ ਸ਼ੁੱਧ ਕਰਦਾ ਹੈ, ਤੇਰੇ ਪਾਛੇਤਰ ਨੂੰ ਵੀ ਖਤਮ ਕਰਦਾ ਹੈ। ਕੀਤੇ ਪਿਛਲੇ ਕਰਮ ਵੀ ਨਾਸ਼ ਹੋਣ ਤੇ ਕੀਤਾ ਹੋਇਆ ਸਿਮਰਨ ਅੱਗੇ ਵੀ ਕੰਮ ਆਵੇ। ਨਾਮ ਇੱਥੇ ਜਪਿਆ, ਕੰਮ ਉੱਥੇ ਵੀ ਆਏਗਾ। ਕਿੱਥੇ? ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਾਨੂਹਾ ਨਾਮ ਤੇਰੇ ਸੰਗ। ਪੜੋ ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੇ। ਜਪਿਆ ਇੱਥੇ, ਪਰ ਕਦੋਂ ਕੰਮ ਆਉਣਾ? ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਭਾਈ ਜਦੋਂ ਅਤ ਮੁਸ਼ਕਲ ਆਏਗੀ, ਆ ਜਪਿਆ ਨਾਮ ਤੇਰਾ ਉੱਥੇ ਕੰਮ ਆਏਗਾ, ਜਿੱਥੇ ਕੋਈ ਸਹਾਇਤਾ ਨਹੀਂ ਕਰੇਗਾ। ਅੱਜ ਕਿਹਾ ਹੋਇਆ ਵਾਹਿਗੁਰੂ ਉੱਥੇ ਕੰਮ ਆਏਗਾ।